ਕਾਫੀ ਟਾਈਮ ਤੋਂ ਜਾਨਵਰਾਂ ਵਾਸਤੇ ਕੰਮ ਕਰ ਰਿਹਾ ਸੀਗਾ। ਮੈਂ ਕਈ ਐਨਜੀਓਜ਼ ਦੇ ਨਾਲ ਜੁੜਿਆ ਸੀਗਾ, ਮੈਂ ਉਹਨਾਂ ਦੇ ਕੇਸਿਸ ਡੀਲ ਕਰਦਾ ਸੀਗਾ। ਵੀਡੀਓ ਐਂਡ ਆਡੀਓ ਇੱਦਾਂ ਦਾ ਪਲੇਟਫਾਰਮ ਹੈ ਜਿਹੜਾ ਇਨਸਾਨ ਦੀ ਮੈਂਟੈਲਿਟੀ ਦੇ ਉੱਤੇ ਬਹੁਤ ਵੱਡਾ ਇੰਪੈਕਟ ਕ੍ਰੀਏਟ ਕਰਦਾ ਹੈ।
ਮੈਨੂੰ ਲੱਗਦਾ ਜੀ ਐਸੇ ਪ੍ਰੋਜੈਕਟ ਦਾ ਹਿੱਸਾ ਹੋਣਾ ਹਰ ਕਲਾਕਾਰ ਦੀ ਖੁਸ਼ਨਸੀਬੀ ਹੁੰਦੀ ਹੈ ਤੇ ਮੈਂ ਬੜਾ ਵਡਭਾਗਾ ਮਹਿਸੂਸ ਕਰਦਾ ਕਿ ਇਹ ਜਿਹੜੇ ਪ੍ਰੋਜੈਕਟ ਆ, ਇਹ ਮੇਰੇ ਹਿੱਸੇ ਆਏ ਆ, ਮੈਨੂੰ ਆਵਾਜ਼ ਦੇਣ ਦਾ ਮੌਕਾ ਮਿਲਿਆ ਹੈ ਨਾ।
ਮੈਂ ਇੱਕ ਫਿਲਮ ਬਣਾਈ ਤੇ ਉਹਦੇ ਵਿੱਚ ਬਹੁਤ ਲੌਜੀਕਲ ਰੀਜ਼ਨਿੰਗ ਨਾਲ ਦਿਖਾਇਆ ਕਿ ਕਿਉਂ ਐਨੀਮਲ ਸੈਕਰੀਫਾਈਸ ਦੀ ਲੋੜ ਨਹੀਂ ਹੈ।
माना तो बेज़ुबां हूँ कि दिल तो मेरे पास है, तेरी तरह ऐ बंदे जीने की मुझको आस है। ਇਹ ਇਹਨਾਂ ਨੂੰ ਮੈਂ ਹੁੱਕ ਲਾਈਨ ਸੁਣਾਈ ਤੇ ਇਹਨਾਂ ਨੂੰ ਬਹੁਤ ਪਸੰਦ ਆਈ ਤੇ ਇਸੇ ਤਰ੍ਹਾਂ ਕਰਦੇ ਕਰਦੇ ਪੂਰਾ ਗਾਣਾ ਬਣਿਆ।
ਬੜੀ ਖੁਸ਼ੀ ਹੁੰਦੀ ਹੈ ਕਹਿੰਦੇ ਹੋਏ ਕਿ ਜਦ ਮੈਂ ਉਹ ਫਿਲਮ ਰਿਲੀਜ਼ ਕਰ ਰਿਹਾ ਸੀਗਾ ਤੇ ਮੇਨਕਾ ਗਾਂਧੀ ਮੈਮ ਮੇਰੇ ਨਾਲ ਖੜੇ ਹੋਏ ਤੇ ਉਹ ਗਾਣਾ ਬਹੁਤ ਵਾਇਰਲ ਹੋ ਗਿਆ ਤੇ ਐਟ ਪ੍ਰੈਜ਼ੈਂਟ ਦੁਨੀਆ ਦਾ ਸਭ ਤੋਂ ਵਾਇਰਲ ਗਾਣਾ ਹੈ ਜਾਨਵਰਾਂ ਦੇ ਉੱਤੇ।
ਨਹੀਂ, ਮੈਸੇਜ ਸਾਡਾ ਜਿਹੜਾ ਗਾਣਾ ਉਹ ਆਪਣੇ ਆਪ ਦੇ ਵਿੱਚ ਮੈਸੇਜ ਹੀ ਹੈ। ਮੈਂ ਤਾਂ ਸ਼ੁਕਰੀਆ ਅਦਾ ਹੀ ਕਰ ਸਕਦਾ।
ਹਾਲੇ ਵੀ ਕੁਝ ਕਾਫੀ ਵੱਡਾ ਗੈਪ ਹੈ ਜਿਹੜਾ ਰਹਿ ਗਿਆ ਹੈ। ਆਲਮੋਸਟ ਹਰ ਸਟੇਟ ਤੋਂ ਸਾਡੇ ਨਾਲ ਇੱਕ ਐਨਜੀਓ ਜੁੜੀ ਹੈ, ਸਾਡੇ ਨਾਲ 30 ਪਲੱਸ ਐਨਜੀਓ ਜੁੜੀਆਂ ਨੇ ਤੇ ਆਪਾਂ ਇਹ ਹੋਪ ਕਰਦੇ ਹਾਂ ਕਿ ਇਸ ਗਾਣੇ ਦੇ ਥਰੂ ਆਪਾਂ ਦੁਬਾਰਾ ਵੈਜੀਟੇਰੀਅਨਿਜ਼ਮ ਦੀ ਇੱਕ ਬਹੁਤ ਵੱਡੀ ਲਹਿਰ ਲੈ ਕੇ ਆਵਾਂਗੇ ਤੇ ਜਾਨਵਰਾਂ ਦੇ ਪ੍ਰਤੀ ਕਾਫੀ ਜ਼ਿਆਦਾ ਵੈਲਫੇਅਰ ਨੂੰ ਤੇ ਉਹਨਾਂ ਦੇ ਪ੍ਰਤੀ ਜੋ ਕਰੂਐਲਟੀ ਹੁੰਦੀ ਹੈ, ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ।
ਸੈਕੰਡ ਦੇ ਵਿੱਚ ਜਿਹੜੀ ਗੱਲ ਇੱਕ ਜਾਨਵਰ ਦੀ ਫੇਰ ਫੀਲਿੰਗ ਆਈ ਕਿ मुझ पर अत्याचार करे और समझे बेज़ुबान, ये मत भूलना बंदेया, तू भी पल भर का मेहमान है। ਯਾਨੀ ਕਿ ਉਹਨਾਂ ਨੇ ਆਪਣਾ ਇੱਕ ਜਾਨਵਰ ਨੇ ਆਪਣਾ ਇੱਕ ਐਨੀਮਲਸ ਨੇ ਪੂਰਾ ਰੋਸ ਪ੍ਰਗਟ ਕੀਤਾ ਸਾਡੀ ਸੁਸਾਇਟੀ ਦੇ।
मुझ पे अत्याचार करे और समझे बेज़ुबान है, ये मत भूलना बंदे, तू भी पल भर का मेहमान है।
Jan Hetaishi, TRP नहीं, भरोसा आपका।
ਮੇਰਾ ਨਾਮ ਹੈ ਸ਼ੁਭਮ ਅਨਮੋਲ ਸੂਦ ਤੇ ਮੇਰੀ ਕੰਪਨੀ ਦਾ ਨਾਮ ਹੈ ਮੂਵੀ ਐਰਾ। ਮੈਂ ਕਾਫੀ ਟਾਈਮ ਤੋਂ ਜਾਨਵਰਾਂ ਵਾਸਤੇ ਕੰਮ ਕਰ ਰਿਹਾ ਸੀਗਾ। ਮੈਂ ਕਈ ਐਨਜੀਓਜ਼ ਦੇ ਨਾਲ ਜੁੜਿਆ ਸੀਗਾ, ਮੈਂ ਉਹਨਾਂ ਦੇ ਕੇਸਿਸ ਡੀਲ ਕਰਦਾ ਸੀਗਾ ਤੇ ਮੈਂ ਇੱਕ ਚੀਜ਼ ਦੇਖੀ ਕਿ ਡੇਲੀ ਕਰੂਐਲਟੀ ਕੇਸਿਸ ਬਹੁਤ ਵੱਧ ਰਹੇ ਨੇ। ਕਰੂਐਲਟੀ ਇੰਨੀ ਜ਼ਿਆਦਾ ਹੋ ਰਹੀ ਹੈ, ਇੰਨੀ ਜ਼ਿਆਦਾ ਹੋ ਰਹੀ ਹੈ ਕਿ ਲੋਕਾਂ ਨੇ ਜਾਨਵਰਾਂ 'ਤੇ ਤਰਸ ਖਾਣਾ ਛੱਡਤਾ। ਉਹ ਵਿਚਾਰੇ ਕਦੇ ਉਹਨਾਂ ਦੇ ਐਕਸੀਡੈਂਟ ਹੋ ਜਾਂਦੇ ਹੈ, ਕਦੇ ਕੋਈ ਉਹਨਾਂ ਨੂੰ ਮਾਰ ਜਾਂਦਾ, ਕਦੇ ਸੋਟੀਆਂ ਨਾਲ ਕੁੱਟਦਾ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ ਤੇ ਬਹੁਤ ਤਰਸ ਆਉਂਦਾ ਸੀ ਮੈਨੂੰ। ਤੇ ਮੈਨੂੰ ਇਹ ਲੱਗਿਆ ਕਿ ਆਪਾਂ ਨੂੰ, ਕਿਉਂਕਿ ਸਭ ਤੋਂ ਵੱਡਾ ਪਲੇਟਫਾਰਮ ਹੈ ਵੀਡੀਓ ਐਂਡ ਆਡੀਓ, ਇੱਦਾਂ ਦਾ ਪਲੇਟਫਾਰਮ ਹੈ ਜਿਹੜਾ ਇਨਸਾਨ ਦੀ ਮੈਂਟੈਲਿਟੀ ਦੇ ਉੱਤੇ ਬਹੁਤ ਵੱਡਾ ਇੰਪੈਕਟ ਕ੍ਰੀਏਟ ਕਰਦਾ ਹੈ। ਤੇ ਮੈਨੂੰ ਇਹ ਲੱਗਿਆ ਆਪਾਂ ਨੂੰ ਇੱਕ ਫਿਲਮ ਬਣਾਉਣੀ ਚਾਹੀਦੀ ਹੈ, ਕਿਉਂਕਿ ਮੈਂ ਕਾਫੀ ਟਾਈਮ ਤੋਂ ਇੱਕ ਜਿਹੜੀ ਐਨੀਮਲ ਸੈਕਰੀਫਾਈਸ ਦੀ ਪ੍ਰਥਾ ਉਹਦੇ 'ਤੇ ਵੀ ਕੰਮ ਕਰਦਾ ਰਿਹਾ ਤੇ ਮੈਂ ਇੱਕ ਫਿਲਮ ਬਣਾਈ ਐਨੀਮਲ ਸੈਕਰੀਫਾਈਸ, ਜਿਹਦੇ ਉੱਤੇ ਮੈਂ ਸਾਰੀ ਗ੍ਰੰਥ ਪੜ੍ਹੇ ਤੇ ਮੈਨੂੰ ਇਹ ਪਤਾ ਲੱਗਿਆ ਕਿ ਕਿਸੇ ਵੀ ਗ੍ਰੰਥ 'ਚ ਆਪਾਂ ਨੂੰ ਐਨੀਮਲ ਸੈਕਰੀਫਾਈਸ ਕਰਨ ਨੂੰ ਕਿਹਾ ਹੀ ਨਹੀਂ ਗਿਆ। ਮੈਂ ਇੱਕ ਫਿਲਮ ਬਣਾਈ ਤੇ ਉਹਦੇ ਵਿੱਚ ਬਹੁਤ ਲੌਜੀਕਲ ਰੀਜ਼ਨਿੰਗ ਨਾਲ ਦਿਖਾਇਆ ਕਿ ਕਿਉਂ ਐਨੀਮਲ ਸੈਕਰੀਫਾਈਸ ਦੀ ਲੋੜ ਨਹੀਂ ਹੈ। ਤੇ ਉਹਦੇ ਵਿੱਚ ਆਪਾਂ ਇੱਕ ਗਾਣਾ ਬਣਾਇਆ, ਬੇਸਿਕਲੀ ਉਹ ਫਿਲਮ ਦਾ ਬੈਕਗਰਾਉਂਡ ਸਕੋਰ ਸੀਗਾ। ਉਹ ਗਾਣਾ ਆਪਾਂ ਇੱਦਾਂ ਬਣਾਇਆ ਕਿ ਉਹ ਇਕੱਲੇ ਐਨੀਮਲ ਸੈਕਰੀਫਾਈਸ ਨਹੀਂ, ਉਹ ਵੈਜੀਟੇਰੀਅਨਿਜ਼ਮ ਤੇ ਹੋਰ ਐਨੀਮਲ ਵੈਲਫੇਅਰ ਤੇ ਕਰੂਐਲਟੀ ਦੇ ਅਗੇਂਸਟ ਆਵਾਜ਼ ਚੱਕੇ ਤੇ ਜਾਨਵਰਾਂ ਦੀ ਆਵਾਜ਼ ਬਣੇ। ਤੇ ਆਪਾਂ ਉਹ ਗਾਣੇ ਨੂੰ ਰਿਲੀਜ਼ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਹਿੰਦੇ ਹੋਏ ਕਿ ਜਦ ਮੈਂ ਉਹ ਫਿਲਮ ਰਿਲੀਜ਼ ਕਰ ਰਿਹਾ ਸੀਗਾ ਤੇ ਮੇਰੇ ਨਾਲ ਮੇਨਕਾ ਗਾਂਧੀ ਮੈਮ, ਉਹ ਮੇਰੇ ਨਾਲ ਖੜ੍ਹੇ ਹੋਏ। ਮੈਂ ਉਹਨਾਂ ਨੂੰ ਕਿਹਾ, ਮੈਂ ਉਹਨਾਂ ਨੂੰ ਆਪਣੀ ਫਿਲਮ ਦਿਖਾਈ, ਮੈਮ ਕਹਿੰਦੇ, "ਤੂੰ ਰਿਲੀਜ਼ ਕਰ, ਮੈਂ ਤੇਰੇ ਨਾਲ ਖੜ੍ਹੀ ਹਾਂ।" ਤੇ ਮੇਨਕਾ ਗਾਂਧੀ ਮੈਮ ਮੇਰੇ ਨਾਲ ਖੜ੍ਹੇ ਹੋਏ ਤੇ ਉਹ ਗਾਣਾ ਬਹੁਤ ਵਾਇਰਲ ਹੋ ਗਿਆ ਤੇ ਐਟ ਪ੍ਰੈਜ਼ੈਂਟ ਦੁਨੀਆ ਦਾ ਸਭ ਤੋਂ ਵਾਇਰਲ ਗਾਣਾ ਹੈ ਜਾਨਵਰਾਂ ਦੇ ਉੱਤੇ। ਤੇ ਜਦੋਂ ਵਾਇਰਲ ਹੋ ਗਿਆ, ਸਾਨੂੰ ਇਹ ਲੱਗਿਆ ਕਿ ਆਪਾਂ ਜਾਨਵਰਾਂ ਨੇ ਆਪਣੀ ਆਵਾਜ਼ ਤਾਂ ਦੱਸਤੀ, ਆਪਾਂ ਕਾਫੀਆਂ ਨੂੰ ਵੈਜੀਟੇਰੀਅਨਿਜ਼ਮ ਤੇ ਐਨੀਮਲ ਵੈਲਫੇਅਰ ਵੱਲ ਤਾਂ ਧਕੇਲਤਾ, ਲੇਕਿਨ ਹਾਲੇ ਵੀ ਕੁਝ ਕਾਫੀ ਵੱਡਾ ਗੈਪ ਹੈ ਜਿਹੜਾ ਰਹਿ ਗਿਆ। ਤੇ ਉਹ ਆਪਾਂ ਹੁਣ ਪਾਰਟ 2 ਦੇ ਨਾਲ ਕਵਰ ਕੀਤਾ। ਇਹਦੇ ਵਿੱਚ ਆਪਾਂ ਇਹ ਦਿਖਾਇਆ ਕਿ ਕਿੱਦਾਂ ਹਿਊਮਨ ਮਦਰ ਐਂਡ ਚਾਈਲਡ ਤੇ ਐਨੀਮਲ ਮਦਰ ਐਂਡ ਚਾਈਲਡ, ਉਹਨਾਂ ਦਾ ਆਪਸ 'ਚ ਕੀ ਰਿਲੇਸ਼ਨ ਹੈ ਕਿ ਅਤੇ ਐਨੀਮਲਸ ਦੀ ਜਿਹੜੀ ਜ਼ਿੰਦਗੀ ਹੈ ਉਹ ਹਿਊਮਨਸ ਕਰਕੇ ਕਿੱਦਾਂ ਬਦ ਤੋਂ ਬਦਤਰ, ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਤੇ ਉਹਨਾਂ ਦਾ ਜਿਹੜਾ ਅੰਤ ਹੈ ਬਹੁਤ ਮਾੜਾ ਹੁੰਦਾ ਸਿਰਫ ਸਾਡੇ ਹਿਊਮਨਸ ਕਰਕੇ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਹ ਕਹਿੰਦੇ ਹੋਏ ਕਿ ਇਹਦੇ ਵਿੱਚ ਦੁਬਾਰਾ ਸਾਡਾ ਸਾਥ ਦਿੱਤਾ ਮੇਨਕਾ ਗਾਂਧੀ ਮੈਮ ਨੇ ਤੇ ਸਾਡੇ ਨਾਲ ਆਲ ਓਵਰ ਇੰਡੀਆ 30 ਪਲੱਸ NGOs ਜੁੜੀਆਂ ਨੇ। ਆਲ ਓਵਰ ਇੰਡੀਆ, ਬੰਬੇ ਤੋਂ, ਮਹਾਰਾਸ਼ਟਰਾ ਤੋਂ, ਪੂਨੇ ਤੋਂ, ਨੋਇਡਾ ਤੋਂ, ਗੁੜਗਾਉਂ ਤੋਂ, ਚੰਡੀਗੜ੍ਹ ਤੋਂ, ਮਤਲਬ ਆਲ ਓਵਰ ਇੰਡੀਆ ਆਲਮੋਸਟ ਹਰ ਸਟੇਟ ਤੋਂ ਸਾਡੇ ਨਾਲ ਇੱਕ NGO ਜੁੜੀ ਹੈ, ਸਾਡੇ ਨਾਲ 30 ਪਲੱਸ NGO ਜੁੜੀਆਂ ਨੇ। ਤੇ ਆਪਾਂ ਇਹ ਹੋਪ ਕਰਦੇ ਹਾਂ ਕਿ ਇਸ ਗਾਣੇ ਦੇ ਥਰੂ ਆਪਾਂ ਦੁਬਾਰਾ ਵੈਜੀਟੇਰੀਅਨਿਜ਼ਮ ਦੀ ਇੱਕ ਬਹੁਤ ਵੱਡੀ ਲਹਿਰ ਲੈ ਕੇ ਆਵਾਂਗੇ ਤੇ ਜਾਨਵਰਾਂ ਦੇ ਪ੍ਰਤੀ ਕਾਫੀ ਜ਼ਿਆਦਾ ਵੈਲਫੇਅਰ ਨੂੰ ਤੇ ਉਹਨਾਂ ਦੇ ਪ੍ਰਤੀ ਜੋ ਕਰੂਐਲਟੀ ਹੁੰਦੀ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਸਭ ਤੋਂ ਪਹਿਲਾਂ ਤੇ ਮੈਂ ਪੂਰੀ ਦੁਨੀਆ ਭਰ ਦੇ ਜਿੰਨੇ ਵੀ ਸਰੋਤੇ ਆ, ਉਹਨਾਂ ਦਾ ਸਭ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੀ। ਸਾਡੇ ਗਾਣੇ ਬੇਜ਼ੁਬਾਨ ਜਿਹੜਾ ਫਸਟ ਸੀਗਾ, ਉਹਨੂੰ ਇੰਨਾ ਪਿਆਰ, ਇੰਨੀ ਮੁਹੱਬਤ ਦਿੱਤੀ। ਅੱਜ ਅਸੀਂ ਬੇਜ਼ੁਬਾਨ 2 ਜਿਹੜਾ ਆ, ਉਹਨੂੰ ਰਿਲੀਜ਼ ਕਰਨ ਵਾਸਤੇ ਜਾ ਰਹੇ ਹਾਂ। ਹੁਣੇ ਤੁਹਾਡੇ ਸਾਹਮਣੇ ਵੀਡੀਓ ਪਲੇ ਹੋਇਆ। ਤੇ ਮੈਂ ਸਭ ਦੇ ਨਾਲ ਨਾਲ ਮੂਵੀ ਏਰਾ ਜਿਹੜੀ ਸਾਡੀ ਕੰਪਨੀ, ਉਹਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਤੇ ਇਹਦੇ ਜਿਹੜੇ ਰਾਈਟਰ ਨੇ, ਜਿਹੜੀ ਸਭ ਤੋਂ ਪਹਿਲਾਂ, ਹੈ ਨਾ ਜੀ, ਜਿਹੜੀ ਨੀਂਹ ਹੁੰਦੀ ਹੈ ਕਿਸੇ ਵੀ ਪ੍ਰੋਜੈਕਟ ਦੀ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਆਪਣਾ, ਸੌਰੀ, ਦਲਜੀਤ ਅਰੋੜਾ ਸਰ, ਔਰ ਸਾਡੇ ਜਿਹੜੇ ਪ੍ਰੋਡਿਊਸਰ ਹੈ, ਕਨਸੈਪਟ ਸਾਰਾ ਕੁਛ ਸ਼ੁਭਮ ਅਨਮੋਲ ਜੀ, ਰਵੀ ਮਿਊਜ਼ਿਕ, ਉਹ ਨਹੀਂ ਪਹੁੰਚ ਸਕੇ ਕਿਸੇ ਕਾਰਨ ਕਰਕੇ, ਤੇ ਮੈਂ ਇਸ ਗਾਣੇ ਨੂੰ ਗਾਇਆ। ਤੇ ਬੜੇ ਖੁਸ਼ ਵੀ ਹਾਂ ਇਸ ਗੱਲ ਦੇ ਉੱਤੇ ਕਿ ਸਾਡੇ ਪਹਿਲੇ ਗਾਣੇ ਨੂੰ, ਸਾਡੇ ਪਹਿਲੇ ਪ੍ਰੋਜੈਕਟ ਨੂੰ ਇੰਨੀ ਜਿਹੜੀ ਉਹ ਸਫਲਤਾ ਹਾਸਲ ਹੋਈ ਆ। ਉਹਨੂੰ ਕੰਟੀਨਿਊ ਕਰਦੇ ਹੋਏ ਅੱਜ ਅਸੀਂ ਜਿਹੜਾ ਵਾ ਪਾਰਟ 2 ਰਿਲੀਜ਼ ਕਰ ਰਹੇ ਹਾਂ।
ਸਰ, ਫਸਟ ਟਾਈਮ ਵੀ ਤੁਸੀਂ ਆਵਾਜ਼ ਦਿੱਤੀ ਸੀ, ਸੈਕਿੰਡ ਵਾਰ ਤੇ ਵੀ ਤੁਸੀਂ ਦਿੱਤੀ। ਲਿਰਿਕਸ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਮਤਲਬ ਕਿੰਨੇ ਕੁ ਉਹ ਭਾਵੁਕ ਜਿਹੜੇ ਲਿਰਿਕਸ ਦੇ ਸੁਣਨ ਨੂੰ ਮਿਲੇ?
ਮੈਨੂੰ ਲੱਗਦਾ ਜੀ ਐਸੇ ਪ੍ਰੋਜੈਕਟ ਦਾ ਹਿੱਸਾ ਹੋਣਾ ਹਰ ਕਲਾਕਾਰ ਦੀ ਖੁਸ਼ਨਸੀਬੀ ਹੁੰਦੀ ਹੈ ਤੇ ਮੈਂ ਬੜਾ ਵਡਭਾਗਾ ਮਹਿਸੂਸ ਕਰਦਾ ਕਿ ਇਹ ਜਿਹੜੇ ਪ੍ਰੋਜੈਕਟ ਆ, ਇਹ ਮੇਰੇ ਹਿੱਸੇ ਆਏ ਆ, ਮੈਨੂੰ ਆਵਾਜ਼ ਦੇਣ ਦਾ ਮੌਕਾ ਮਿਲਿਆ, ਹੈ ਨਾ। ਬਟ ਜਿਹੜਾ ਪ੍ਰੋਜੈਕਟ ਹੈਗਾ, ਕਨਸੈਪਟ ਹੈਗਾ, ਉਹ ਸ਼ੁਭਮ ਜੀ ਦਾ ਆ, ਕਿਉਂਕਿ ਇਹਨਾਂ ਨੇ ਪਹਿਲਾਂ ਇਸ ਚੀਜ਼ ਨੂੰ ਇਹਦੀ ਸ਼ੁਰੂਆਤ ਕੀਤੀ। ਮੈਂ ਮੇਰੇ ਖਿਆਲ ਦੇ ਨਾਲ ਸਭ ਤੋਂ ਬਾਅਦ 'ਚ ਆਇਆ, ਹੈ ਨਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸਰ ਹੋਣਾਂ ਨੂੰ ਇਹਨਾਂ ਨੇ ਕਿਹਾ ਲਿਖਣ ਵਾਸਤੇ ਔਰ ਇਹਨਾਂ ਨੇ ਇੰਨਾ ਬਾਕਮਾਲ ਲਿਖਿਆ ਬੇਜ਼ੁਬਾਨ ਜਿਹੜਾ ਪਹਿਲਾ ਸੀਗਾ, ਤੇ ਜਦੋਂ ਟਰੈਕ ਬਣ ਗਿਆ, ਸਾਰੀਆਂ ਚੀਜ਼ਾਂ ਹੋਈਆਂ, ਉਦੋਂ ਭਾਲ ਕੀਤੀ ਗਈ ਇਸ ਚੀਜ਼ ਵਾਸਤੇ ਵੀ ਹੁਣ ਸਿੰਗਰ ਕਿਹੜਾ ਹੋਵੇ, ਹੈ ਨਾ ਜੀ। ਤੇ ਮੈਂ ਆਲਰੇਡੀ ਸਰ ਹੋਣਾਂ ਦੇ ਨਾਲ ਇੱਕ ਦੋ ਕੰਮ ਕੀਤੇ ਸੀਗੇ ਤੇ ਇਹਨਾਂ ਨੇ ਸੁਜੈਸਟ ਕੀਤਾ ਸੀਗਾ ਕਿ ਯਾਕੂਬ ਇਸ ਗਾਣੇ ਲਈ ਠੀਕ ਰਹੇਗਾ ਆਵਾਜ਼। ਤੇ ਬਾਕੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਹੈ ਨਾ। ਇਹ ਜਿਹੜੇ ਇਸ ਤਰ੍ਹਾਂ ਦੇ ਮੈਸੇਜ ਭਰਪੂਰ ਗਾਣੇ ਆ, ਮੈਨੂੰ ਲੱਗਦਾ ਕਿ ਜਿੱਥੇ ਅਸੀਂ ਲੋਕ ਪ੍ਰੋਫੈਸ਼ਨਲੀ ਕੰਮ ਕਰਦੇ ਹਾਂ, ਕਮਰਸ਼ੀਅਲ ਕੰਮ ਵੀ ਕਰਦੇ ਹਾਂ, ਇਹ ਸਮਾਜਿਕ ਮੁੱਦਿਆਂ ਦੇ ਉੱਤੇ ਕੋਈ ਪ੍ਰੋਜੈਕਟ ਕਰਨੇ ਜਾਂ ਕੋਈ ਕੰਮ ਕਰਨੇ, ਇਹ ਆਪਣੇ ਆਪ ਦੇ ਵਿੱਚ ਜਿਹੜਾ ਵਾ ਉਹ ਬੜੀ ਖੁਸ਼ਨਸੀਬੀ ਵਾਲੀ ਗੱਲ ਵੀ ਹੈ, ਬੜੀ ਵਧਾਈ ਦੀ ਗੱਲ ਵੀ ਹੈ ਤੇ ਕਰਦੇ ਵੀ ਰਹਿਣਾ ਚਾਹੀਦਾ ਆ, ਚਾਹੇ ਕੰਪਨੀਜ਼ ਨੇ, ਚਾਹੇ ਸਿੰਗਰ ਨੇ, ਜਿੰਨੇ ਵੀ ਲੋਕ ਨੇ, ਸਾਰਿਆਂ ਨੂੰ ਉਹਦੇ ਨਾਲ ਨਾਲ ਸਮਾਜਿਕ ਮੁੱਦਿਆਂ 'ਤੇ ਗੱਲ ਕਰਦੇ ਰਹਿਣਾ ਚਾਹੀਦਾ।
ਵਿਊਅਰਸ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਪਹਿਲੇ ਗਾਣੇ ਨੂੰ ਵੀ ਬੜਾ ਪਿਆਰ ਮਿਲਿਆ ਤੇ ਅੱਜ ਲਾਂਚ ਹੋਇਆ।
ਜੀ ਜੀ, ਨਹੀਂ, ਮੈਸੇਜ ਸਾਡਾ ਜਿਹੜਾ ਗਾਣਾ ਉਹ ਆਪਣੇ ਆਪ ਦੇ ਵਿੱਚ ਮੈਸੇਜ ਹੀ ਹੈ। ਮੈਂ ਤਾਂ ਸ਼ੁਕਰੀਆ ਅਦਾ ਹੀ ਕਰ ਸਕਦਾ। ਉਹ ਪਹਿਲੇ ਗਾਣੇ ਵਾਸਤੇ ਵੀ ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ ਔਰ ਜਿਹੜਾ ਸਾਡਾ ਦੂਸਰਾ ਗਾਣਾ ਆ, ਇਹਦੇ ਵਾਸਤੇ ਮੈਂ ਸਭ ਨੂੰ ਰਿਕੁਐਸਟ ਵੀ ਕਰਦਾ, ਬੇਨਤੀ ਕਰਦਾ ਹਾਂ ਕਿ ਤੁਸੀਂ ਪਲੀਜ਼, ਕਿਉਂਕਿ ਇਹ ਜਿਹੜਾ ਗਾਣਾ ਆ, ਇਹਦੀ ਖੂਬਸੂਰਤੀ ਇਹ ਆ ਕਿ ਇਹ ਹਿੰਦੀ ਜ਼ੁਬਾਨ ਦੇ ਵਿੱਚ ਹੈ, ਇਸ ਕਰਕੇ ਇਹਨੂੰ ਪੂਰੇ ਹਿੰਦੁਸਤਾਨ ਦੇ ਵਿੱਚੋਂ, ਨਾ ਕਿ ਇਕੱਲੇ ਪੰਜਾਬ 'ਚੋਂ, ਪੂਰੇ ਹਿੰਦੁਸਤਾਨ ਦੇ ਵਿੱਚੋਂ ਇਹਨੂੰ ਪਿਆਰ ਮਿਲਿਆ। ਜੇ ਤੁਸੀਂ ਇਹਨੂੰ ਇੰਸਟਾਗ੍ਰਾਮ ਤੇ, ਫੇਸਬੁੱਕ, ਯੂਟਿਊਬ ਤੇ ਚੈੱਕ ਕਰੋ ਤੇ ਪੂਰੇ ਹਿੰਦੁਸਤਾਨ ਦੀਆਂ ਅਲੱਗ-ਅਲੱਗ ਸਟੇਟਸ ਦੇ ਵਿੱਚੋਂ ਇੱਕ ਇੱਕ ਜਿਹੜੀ ਉਹਦੀ ਰੀਲ ਆ, ਉਹਦੇ ਮਿਲੀਅਨਸ ਦੇ ਵਿੱਚ ਵਿਊਜ਼ ਨੇ। ਇਸ ਕਰਕੇ ਪੂਰੇ ਜਿਹੜਾ ਵਾ ਪੂਰੇ ਨੇਸ਼ਨ ਦੇ ਹੀ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਤੇ ਇਸ ਗਾਣੇ ਪਾਰਟ 2 ਵਾਸਤੇ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ, ਉਮੀਦ ਕਰਦੇ ਹਾਂ ਕਿ ਸਾਡੀ ਇਸ ਕੋਸ਼ਿਸ਼ ਨੂੰ ਵੀ ਸਫਲ ਬਣਾਓਗੇ, ਪਹਿਲਾ ਗਾਣੇ ਵਾਂਗੂ ਇਹਨੂੰ ਵੀ ਪਿਆਰ ਕਰੋਗੇ।
ਸੁਣਨਾ ਚਾਹਾਂਗੇ ਜਿਹੜਾ ਗਾਣਾ।
ਜੀ ਬਿਲਕੁਲ। मुझ पे अत्याचार करे और समझे बेज़ुबान है, मुझ पे अत्याचार करे और समझे बेज़ुबान है, ये मत भूलना बंदे, तू भी पल भर का मेहमान है। ये मत भूलना बंदे, तू भी पल भर का मेहमान है।
ਜੀ ਸਰ, ਕੀ ਨਾਮ ਹੈ ਤੇ ਲਿਰਿਕਸ ਕਹਿੰਦੇ ਤੁਹਾਡੇ ਨੇ ਤੇ ਕੀ ਮਨ ਦੇ ਵਿੱਚ ਆਇਆ ਜਿਹੜੇ ਇਹ ਲਿਰਿਕਸ ਤੁਸੀਂ ਇੰਨੇ ਵਧੀਆ ਦਾ?
ਮੇਰਾ ਨਾਮ ਦਿਲਜੀਤ ਅਰੋੜਾ ਹੈ ਜੀ, ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਮੈਂ। ਤੇ ਜਿੱਥੇ ਤੱਕ ਮਨ 'ਚ ਆਉਣ ਦੀ ਗੱਲ ਹੈ, ਮਨ 'ਚ ਤਾਂ ਆਇਆ ਮਿਊਜ਼ਿਕ ਏਰਾ ਵਾਲਿਆਂ ਦੇ, ਸ਼ੁਭਮ ਅਨਮੋਲ ਦੇ, ਜਿਨ੍ਹਾਂ ਦੀ ਇੱਕ ਸੋਚ ਸੀਗੀ ਕਿ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਤੇ ਇਹਨਾਂ ਦੇ ਮਾਈਂਡ ਵਿੱਚ ਸੀਗਾ ਕਿ ਕੁਛ ਨਾ ਕੁਛ ਜਿਹੜਾ ਇੱਦਾਂ ਦਾ ਕ੍ਰੀਏਟ ਕੀਤਾ ਜਾਏ ਕਿ ਐਨੀਮਲਸ ਵੱਲੋਂ ਇੱਕ ਮੈਸੇਜ ਦਿੱਤਾ ਜਾਏ ਸਾਰੀ ਸੁਸਾਇਟੀ ਨੂੰ। ਤੇ ਇਹਨਾਂ ਨੇ ਆਪਣਾ ਜਿਹੜਾ ਕਨਸੈਪਟ ਹੈ ਮੇਰੇ ਨਾਲ ਸ਼ੇਅਰ ਕੀਤਾ ਕਿ ਸਰ, ਮੈਨੂੰ ਇੱਦਾਂ ਦਾ ਕੋਈ ਗੀਤ ਚਾਹੀਦਾ ਵਾ ਜਿਹਦੇ ਵਿੱਚ ਅਸੀਂ ਜਾਨਵਰਾਂ ਦੀ ਗੱਲ ਕਰੀਏ।
ਤਾਂ ਇੱਕ ਹੁੱਕ ਲਾਈਨ ਜਿਹੜੀ ਪਹਿਲੇ ਗੀਤ ਦੀ, "माना तो बेज़ुबां हूँ कि दिल तो मेरे पास है, तेरी तरह ऐ बंदे जीने की मुझको आस है।" ਇਹ ਇਹਨਾਂ ਨੂੰ ਮੈਂ ਹੁੱਕ ਲਾਈਨ ਸੁਣਾਈ ਤੇ ਇਹਨਾਂ ਨੂੰ ਬਹੁਤ ਪਸੰਦ ਆਈ। ਤੇ ਇਸੇ ਤਰ੍ਹਾਂ ਕਰਦੇ ਕਰਦੇ ਪੂਰਾ ਗਾਣਾ ਬਣਿਆ। ਤੇ ਜਿਵੇਂ ਕਿ ਦੱਸਿਆ ਕਿ ਉਸ ਤੋਂ ਬਾਅਦ ਜਦੋਂ ਗਾਣਾ ਬਣਿਆ ਤਾਂ ਸਿੰਗਰ ਦੀ ਤਲਾਸ਼ ਹੋਈ ਤੇ ਸਾਰੀ ਮਿਊਜ਼ਿਕ ਡਾਇਰੈਕਟਰ ਵੀ ਬਹੁਤ ਵਧੀਆ ਸੀ, ਰਵੀ ਨਹੀਂ ਆਏ। ਕੁੱਲ ਮਿਲਾ ਕੇ ਇੱਕ ਟੀਮ ਵਰਕ ਨਾਲ ਇੱਕ ਗਾਣਾ ਸੀ, ਫਸਟ ਇਹਨਾਂ ਦੀ ਕੰਪਨੀ ਦਾ ਪਹਿਲਾ ਗਾਣਾ ਸੀਗਾ ਤੇ ਕੈਜ਼ੂਅਲੀ ਇੱਕ ਫਿਲਮ, ਗਾਣਾ ਫਿਲਮ ਜੋ ਇਹਨਾਂ ਦੇ ਮਾਈਂਡ ਸੀਗਾ, ਕੋਈ ਵੀਡੀਓ ਨਹੀਂ ਬਣਾਈ ਸੀ। ਅਸੀਂ ਇਹਨੂੰ ਪਾ ਕੇ ਤੇ ਇਹਨਾਂ ਨੇ ਆਪਣੇ YouTube channel 'ਤੇ ਪਾ ਦਿੱਤਾ, ਆਡੀਓ ਪਲੇਟਫਾਰਮਸ 'ਤੇ ਡਿਸਟਰੀਬਿਊਟ ਕਰ ਦਿੱਤਾ। ਤੇ ਉਹ ਦੇਖਦੇ ਦੇਖਦੇ ਉਹ ਇੰਨਾ ਜ਼ਿਆਦਾ ਵਾਇਰਲ ਹੋ ਗਿਆ ਕਿ ਸਾਨੂੰ ਸਾਰਿਆਂ ਨੂੰ ਇੰਸਪੀਰੇਸ਼ਨ ਮਿਲੀ ਕਿ ਕਿਉਂ ਨਾ ਇਹਦਾ ਕੋਈ ਵੱਡਾ ਕੰਮ ਕੀਤਾ ਜਾਏ ਹੋਰ, ਇਹਨੂੰ ਇਸ ਚੀਜ਼ ਨੂੰ ਵਰਲਡ ਵਾਈਡ ਜਿਹੜੀ ਕੋਈ ਕਸਰ ਰਹਿ ਗਈ ਹੈ, ਕਿਉਂਕਿ ਲੋਕ ਅੱਜ ਕੱਲ੍ਹ ਵੀਡੀਓ ਵੀ ਦੇਖਣਾ ਪਸੰਦ ਕਰਦੇ ਨੇ, ਇਕੱਲੇ ਲਿਰਿਕਸ ਸੀਗੇ। ਬੇਸ਼ੱਕ ਲੋਕਾਂ ਨੇ ਆਪ ਵੀਡੀਓਜ਼ ਬਣਾ ਕੇ ਮਿਲੀਅਨਸ ਦੇ ਵਿੱਚ ਜਿਹੜੀਆਂ ਰੀਲਸ ਬਣਾਈਆਂ ਤੇ ਉਹਨਾਂ ਨੂੰ ਵਾਇਰਲ ਕੀਤਾ। ਪਰ ਫਿਰ ਇਹਨਾਂ ਨੇ, ਫਿਰ ਮੇਰੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਕਿ ਬੇਜ਼ੁਬਾਨ ਦੇ ਵਿੱਚ ਅਸੀਂ ਇੱਕ ਵਾਰੀ ਤਾਂ ਇੱਕ ਬੇਜ਼ੁਬਾਨ ਜਾਨਵਰ ਦੀ ਗੱਲ ਕਰ ਦਿੱਤੀ, ਉਹਦੀ ਫੀਲਿੰਗ ਜ਼ਾਹਿਰ ਕਰ ਦਿੱਤੀ, ਪਾਰਟ 2 ਦੇ ਵਿੱਚ ਲਿਰਿਕਸ ਕਿਹੜੇ ਹੋਣੇ ਚਾਹੀਦੇ ਆ, ਤਾਂ ਕਿ ਇਹ ਬੜਾ ਵੱਡਾ ਚੈਲੰਜਿੰਗ ਕੰਮ ਹੈ ਕਿ ਕਿਉਂਕਿ ਵਰਡ, ਚਲੋ ਇਹ ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਆਪ ਮੈਂ ਲਿਖਿਆ, ਇਹ ਤਾਂ ਗੋਡ ਗਿਫਟਡ ਹੁੰਦਾ ਵਾ ਕਿ ਜਦੋਂ ਤੁਸੀਂ ਕਨਸੈਪਟ ਕੋਈ ਤੁਹਾਡੇ ਮਾਈਂਡ 'ਚ ਆ ਜਾਂਦਾ। ਐਨੀਵੇ, ਉਹ ਕਰਕੇ ਤੁਸੀਂ ਗਾਣਾ ਦੂਜੇ ਦੀ ਵੀ ਲਿਰਿਕਸ ਹੋਣੇ ਕਿ ਆਪਣੇ ਆਪ ਹੀ ਜਦੋਂ ਆਪਾਂ ਉਸ ਪਾਸੇ ਤੁਰਦੇ ਹਾਂ ਤਾਂ ਕੋਈ ਨਾ ਕੋਈ ਰਸਤਾ ਬਣਦਾ ਜਾਂਦਾ। ਤੇ ਪਹਿਲੀ ਵਾਰੀ ਇੱਥੇ ਹੀ ਜਿਹੜੀ ਪਹਿਲੇ ਗਾਣੇ 'ਚ ਅਸੀਂ ਗੱਲ ਕੀਤੀ ਸੀ, "माना तो बेज़ुबां हूँ ਪਰ दिल तो मेरे पास है", ਉਹਦੀ ਫੀਲਿੰਗ ਸੀ ਕਿ ਮੈਂ ਬੋਲ ਨਹੀਂ ਸਕਦਾ ਪਰ ਦਿਲ ਤੇ ਹੈ, ਜਿਹੜਾ ਆਮ ਬੰਦਿਆਂ ਵਾਂਗੂ ਮੇਰਾ ਵੀ ਦਿਲ ਹੈ, ਮੈਂ ਸਮਝ ਸਕਦਾ ਵਾਂ। ਸੈਕੰਡ ਦੇ ਵਿੱਚ ਜਿਹੜੀ ਗੱਲ ਇੱਕ ਜਾਨਵਰ ਦੀ ਫੇਰ ਫੀਲਿੰਗ ਆਈ ਕਿ "मुझ पर अत्याचार करे और समझे बेज़ुबान, ये मत बोलना बंदेया, तू भी पल भर का मेहमान है।" ਯਾਨੀ ਕਿ ਉਹਨਾਂ ਨੇ ਆਪਣਾ ਇੱਕ ਜਾਨਵਰ ਨੇ ਆਪਣਾ ਇੱਕ ਐਨੀਮਲਸ ਨੇ ਪੂਰਾ ਰੋਸ ਪ੍ਰਗਟ ਕੀਤਾ ਸਾਡੀ ਸੁਸਾਇਟੀ ਤੇ। ਬੜਾ ਕਲੀਅਰ ਹੈ ਇੱਕ ਇੱਕ ਸ਼ਬਦ ਇਹਦੇ ਵਿੱਚ।